ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ Matrimony Instants ਤੇ। ਤੁਸੀਂ ਸਾਨੂੰ YouTube ਤੇ Facebook ਦੋਵੇਂ ਪਲੇਟਫਾਰਮਸ ਤੇ ਵੇਖ ਰਹੇ ਹੋ ਜੀ। ਅੱਜ ਦੇ ਜਿਹੜੇ ਰਿਸ਼ਤੇ ਨੇ ਜੀ, ਕੈਨੇਡੀਅਨ ਰਿਸ਼ਤੇ ਨੇ, ਕਨੇਡਾ ਦੇ ਰਹਿਣ ਵਾਲੇ ਮੁੰਡੇ ਕੁੜੀਆਂ ਦੇ ਰਿਸ਼ਤੇ ਨੇ ਜੀ। ਕੁੱਲ ਹੈਗੇ ਜੀ ਤਿੰਨ ਰਿਸ਼ਤੇ। ਅੱਗੇ ਸਾਰੀ ਤੁਹਾਨੂੰ ਪਰਿਵਾਰ ਦੀ ਡਿਟੇਲਸ ਤੇ ਬੱਚਿਆਂ ਦੀ ਡਿਟੇਲਸ ਦਿੰਦੇ ਆ ਜੀ, ਜਿਨ੍ਹਾਂ ਦੇ ਰਿਸ਼ਤੇ ਨੇ। ਪਰ ਉਸ ਤੋਂ ਪਹਿਲਾਂ ਤੁਸੀਂ ਜਿਹੜਾ ਜ਼ਰੂਰੀ ਸੂਚਨਾ ਤੇ ਤੁਹਾਡੇ ਸਾਹਮਣੇ ਨੋਟਿਸ ਲਿਖਿਆ ਆ ਰਿਹਾ ਜੀ, ਇਹਨੂੰ ਪਲੀਜ਼ ਧਿਆਨ ਨਾਲ ਪੌਜ਼ ਕਰਕੇ ਪੜ੍ਹ ਲੈਣਾ ਜੀ 2 ਮਿੰਟ ਕੱਢ ਕੇ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਜੀ ਅੱਗੇ ਜੋ ਵੀ ਡਿਟੇਲਸ ਹੈਗੀਆਂ। ਸੋ ਇੱਕ ਇੱਕ ਗੱਲ ਨੂੰ ਕਿਰਪਾ ਕਰਕੇ ਜੀ ਧਿਆਨ ਨਾਲ ਸੁਣਿਓ ਤਾਂ ਕਿ ਕਨਫਿਊਜ਼ਨ ਨਾ ਪੈਦਾ ਹੋ ਸਕੇ ਜੀ। ਸੋ ਪਹਿਲਾ ਰਿਸ਼ਤਾ ਜਿਹੜਾ ਅੱਜ ਦਾ ਉਹ ਹੈਗਾ ਜੀ, ਪਹਿਲਾ ਰਿਸ਼ਤਾ ਹੈ ਜੀ ਕੇ ਸਿੰਘ ਚਾਹਲ ਨਾਮ ਹੈ ਜੀ ਲੜਕੇ ਦਾ, ਮਈ 1996 ਦਾ ਬਰਥ ਹੈ ਜੀ। ਹਾਈਟ ਹੈ ਇਹਨਾਂ ਦੀ 5 ਫੁੱਟ 11 ਇੰਚ। ਕਨੇਡਾ ਹੀ ਵਰਕ ਪਰਮਿਟ ਤੇ ਨੇ ਜੀ ਤੇ ਕਿਚਨ ਕੈਬੀਨੇਟ ਦਾ ਕੰਮ ਕਰ ਰਹੇ ਨੇ ਪਿਛਲੇ 4 ਸਾਲਾਂ ਤੋਂ। ਪੰਜਾਬ ਤੋਂ ਇਹ ਕਪੂਰਥਲਾ ਤੋਂ ਨੇ ਜੀ। ਐਜੂਕੇਸ਼ਨ ਇਹਨਾਂ ਦੀ ਹੈਗੀ ਹੈ ਜੀ ਆਟੋਮੋਬਾਈਲ ਇੰਜੀਨੀਅਰਿੰਗ, ਡਿਪਲੋਮਾ 1.5 ਸਾਲ ਦਾ। ਇੰਡੀਆ ਵਿੱਚ ਪੂਰਾ ਨਹੀਂ ਕਰ ਸਕੇ ਕਿਉਂਕਿ ਇਹਨਾਂ ਨੂੰ ਕਨੇਡਾ ਆਉਣਾ ਪਿਆ। ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਜੀ ਨੇ, ਸਿਸਟਰ ਨੇ ਜਿਹੜੇ ਉਹ ਮੈਰਿਡ ਨੇ, ਬ੍ਰਦਰ ਹੈ ਜਿਹੜਾ ਉਹ ਵੀ ਮੈਰਿਡ ਹੈ ਤੇ ਕਨੇਡਾ ਦੇ ਵਿੱਚ ਹੀ ਨੇ ਤੇ ਸਾਰੀ ਫੈਮਿਲੀ ਜਿਹੜੀ ਇਹਨਾਂ ਦੀ ਅੰਮ੍ਰਿਤਧਾਰੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਕਨੇਡਾ ਦੇ ਵਿੱਚ PR girl ਹੋਵੇ ਜਾਂ ਵਰਕ ਪਰਮਿਟ ਹੋਵੇ। ਪ੍ਰੈਫਰੈਂਸ ਇਹਨਾਂ ਦੀ ਮੇਨ ਹੈਗੀ ਹੈ ਜੀ ਅੰਮ੍ਰਿਤਧਾਰੀ ਪਰਿਵਾਰ ਹੋਵੇ ਪੂਰਾ। ਲੜਕੀ ਦਾ ਭਾਵੇਂ ਅੰਮ੍ਰਿਤ ਨਾ ਵੀ ਛਕਿਆ ਹੋਵੇ, ਬਟ ਵਾਲ ਨਾ ਕੱਟੇ ਹੋਣ। ਪ੍ਰੈਫਰੈਂਸ ਏਰੀਆ ਇਹਨਾਂ ਦਾ ਦੁਆਬੇ ਨੂੰ ਪਹਿਲ ਹੈ ਜੀ, ਫਿਰ ਮਾਝੇ ਤੇ ਮਾਲਵੇ ਨੂੰ ਵੀ ਐਕਸੈਪਟੈਂਸ ਹੈਗੀ ਹੈ, ਪਰ ਪਹਿਲ ਹੈ ਜਿਹੜੀ ਇਹਨਾਂ ਦੀ ਦੁਆਬੇ ਨੂੰ ਹੈ ਜੀ। ਪਰਿਵਾਰ ਦਾ ਨੰਬਰ ਲੈਣ ਲਈ ਜੀ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੁਣ ਆਪਾਂ ਪੜ੍ਹਦੇ ਹਾਂ ਜੀ ਦੂਜੀ ਪ੍ਰੋਫਾਈਲ। ਨਾਮ ਹੈ ਜੀ ਏ ਵਰਮਾ, ਸੁਨਿਆਰ ਇਹਨਾਂ ਦੀ ਕਾਸਟ ਹੈ ਜੀ। 11 ਅਪ੍ਰੈਲ 1995 ਦਾ ਬਰਥ ਹੈ ਜੀ। 5 ਫੁੱਟ ਤੇ 10 ਇੰਚ ਹਾਈਟ ਹੈ, ਰੰਗ ਸਾਫ਼ ਹੈ। ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਨੇ ਕੀਤਾ ਕੈਨੇਡਾ ਤੋਂ। ਹਾਲ ਦੀ ਘੜੀ ਇਹ ਅੱਜ ਦੀ ਤਰੀਕ ਦੇ ਵਿੱਚ ਨੇ ਜਿਹੜੇ ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸ ਨੇ, PR ਹੈ ਇਹਨਾਂ ਕੋਲੇ। ਪ੍ਰੋਫੈਸ਼ਨ ਇਹਨਾਂ ਦਾ ਹੈਗਾ ਜੀ lead hand in manufacturing company. Father ਨੇ ਜਿਹੜੇ ਇਹਨਾਂ ਦਾ ਗੋਲਡਸਮਿਥ ਦਾ ਕੰਮ ਕਰਦੇ ਨੇ, ਮਦਰ ਨੇ ਜਿਹੜੇ ਹਾਊਸ ਵਾਈਫ ਨੇ। ਇੱਕ ਛੋਟਾ ਭਰਾ ਹੈ ਜੀ, ਉਹ ਵੀ ਕੈਨੇਡਾ ਹੀ ਰਹਿੰਦੇ ਨੇ। ਸ਼ਹਿਰ ਇਹਨਾਂ ਦਾ ਹੁਸ਼ਿਆਰਪੁਰ ਹੈ ਜੀ ਤੇ ਪ੍ਰੈਫਰੈਂਸ ਹੈ ਇਹਨਾਂ ਨੂੰ ਹੈਗੀ ਹੈ ਜੀ ਵਧੀਆ ਪੜ੍ਹੀ ਲਿਖੀ ਤੇ ਸੁੰਦਰ ਲੜਕੀ ਦੀ ਇਹਨਾਂ ਦੀ ਪ੍ਰੈਫਰੈਂਸ ਹੈ। ਪਰਿਵਾਰ ਦਾ ਨੰਬਰ ਲੈਣ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਜੀ।
ਅਗਲੀ ਪ੍ਰੋਫਾਈਲ ਹੈ ਜੀ ਕੌਰ ਗਿੱਲ, ਕਾਸਟ ਰਾਮਗੜ੍ਹੀਆ ਹੈ ਜੀ। ਇਹਨਾਂ ਦੀ 11/9/1993 ਦਾ ਬਰਥ ਹੈ ਜੀ। ਹਾਈਟ ਇਹਨਾਂ ਦੀ 5 ਫੁੱਟ 4 ਇੰਚ ਹੈ। ਕਰੰਟ ਸਟੇਟਸ ਇਹਨਾਂ ਦਾ ਕੈਨੇਡਾ ਵਿੱਚ ਹੈਗਾ ਜੀ ਸਟੱਡੀ ਵੀਜ਼ਾ ਤੇ। ਐਕੈਡੈਮਿਕਸ BSc economics, MA economics ਕੀਤੀ ਹੋਈ ਹੈ ਜੀ ਇਹਨਾਂ ਨੇ। ਸਿਬਲਿੰਗਸ ਵਨ ਐਲਡਰ ਸਿਸਟਰ ਨੇ, ਵੱਡੇ ਭੈਣ ਇਹਨਾਂ ਦੇ ਵਿਆਹੇ ਹੋਏ ਨੇ। ਇੱਕ ਬ੍ਰਦਰ ਹੈ ਜੀ, ਉਹ ਮੈਰਿਡ ਹੈ, PR ਹੈ ਕੈਨੇਡਾ ਦੇ ਵਿੱਚ ਹੀ। ਫਾਦਰ ਤੇ ਮਦਰ ਉਹਨਾਂ ਕੋਲੇ ਵੀ ਸੁਪਰ ਵੀਜ਼ਾ ਹੈਗਾ ਜੀ ਕੈਨੇਡਾ ਦਾ। ਫਾਦਰ ਦਾ ਪ੍ਰੋਫੈਸ਼ਨ ਹੈ ਜਿਹੜਾ ਫਾਰਮਰ ਨੇ ਜੀ ਤੇ ਮਦਰ ਨੇ ਜਿਹੜੇ ਹਾਊਸ ਵਾਈਫ ਨੇ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਲੜਕਾ ਇਹਨਾਂ ਨੂੰ ਕੈਨੇਡਾ ਤੋਂ ਹੀ ਚਾਹੀਦਾ ਹੈ, ਚਾਹੇ ਉਹ ਕਿਸੇ ਵੀ ਵੀਜ਼ਾ ਤੇ ਹੋਣ, ਪਰ ਇਹਨਾਂ ਨੂੰ ਚਾਹੀਦਾ ਹੈ ਜੀ ਸੇਮ ਕਾਸਟ ਦੇ ਵਿੱਚ, ਰਾਮਗੜ੍ਹੀਆ ਦੇ ਵਿੱਚ ਹੀ। ਸੋ ਇਹ ਸੀਗੇ ਜੀ ਆਪਣੇ ਅੱਜ ਦੇ ਰਿਸ਼ਤੇ ਸੀਗੇ ਜਿਹੜੇ ਤਿੰਨ ਹੀ।
ਕਿ ਜੋ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ, ਉਸ ਉੱਤੇ ਲੱਗਾ ਨੰਬਰ, ਜਿਵੇਂ ਕਿ 715, 700, 872, 73, ਜਿਵੇਂ ਵੀ ਨੰਬਰ ਲੱਗੇ ਹੋਏ ਨੇ, ਤੁਸੀਂ ਸਿਰਫ ਸਾਨੂੰ ਉਹ ਨੰਬਰ ਸਾਡੇ WhatsApp 'ਤੇ ਲਿਖ ਕੇ ਭੇਜਣਾ ਹੈ ਜੀ ਕਿ ਇਸ ਨੰਬਰ ਦੀ ਤੁਹਾਨੂੰ ਇਸ ਪ੍ਰੋਫਾਈਲ ਦਾ ਨੰਬਰ ਚਾਹੀਦਾ ਆ, ਤੇ ਅਸੀਂ ਤੁਹਾਨੂੰ ਸਿੱਧਾ ਪਰਿਵਾਰ ਦਾ ਨੰਬਰ ਹੈ ਜਿਹੜਾ ਜੀ ਸੈਂਡ ਕਰਾਂਗੇ, ਤਾਂ ਤੁਸੀਂ ਉਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ। ਨੰਬਰ ਲੈਣ ਦਾ ਕੋਈ ਵੀ ਚਾਰਜ ਤੁਹਾਨੂੰ ਪੇ ਨਹੀਂ ਕਰਨਾ ਪਏਗਾ। ਤੇ ਨਾਲ ਹੀ ਦੱਸ ਦਈਏ, ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਲੱਭ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਸਾਨੂੰ WhatsApp ਤੇ ਮੈਸੇਜ ਕਰੋ ਜੀ 90417 29903, ਜੋ ਕਿ ਸਾਡਾ ਇੱਕੋ ਇੱਕ ਨੰਬਰ ਹੈ ਜੀ। ਚੈਨਲ ਸਬਸਕ੍ਰਾਈਬ ਕਰ ਲਓ ਜੇ ਚੈਨਲ ਤੇ ਨਵੇਂ ਹੋ ਤਾਂ, ਤੇ ਇੰਸਟਾਗ੍ਰਾਮ ਵੀ ਸਾਡਾ ਹੈਗਾ ਜੀ matrimony instants, user name screen ਦੇ ਉੱਤੇ ਆ ਰਿਹਾ ਹੈ, ਤੁਸੀਂ ਇੱਥੇ ਵੀ ਫੋਲੋ ਕਰ ਸਕਦੇ ਹੋ, ਕਿਉਂਕਿ ਇੰਸਟਾਗ੍ਰਾਮ ਤੇ ਅਸੀਂ ਪਿਛਲੇ 4 ਸਾਲ ਤੋਂ ਕੰਮ ਕਰ ਰਹੇ ਹਾਂ ਜੀ। ਤੇ ਹੋਰ ਕੋਈ ਵੀ ਤੁਹਾਡੇ ਮਨ 'ਚ ਸ਼ੰਕਾ ਹੋਣ, ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਸਾਨੂੰ ਬੇਝਿਜਕ ਤੁਸੀਂ ਮੈਸੇਜ ਛੱਡ ਸਕਦੇ ਹੋ। ਅੱਜ ਵਾਸਤੇ ਇੰਨਾ ਹੀ ਜੀ। ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਦੇ ਨਾਲ ਬਹੁਤ ਜਲਦੀ, ਫੇਰ ਨਵੇਂ ਰਿਸ਼ਤੇ ਲੈ ਕੇ। ਸੋ ਜੁੜੇ ਰਹੋ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।